ਕਹਿੰਦੇ ਆ ਕਿ ਕਿਸਮਤ ਦੇ ਵਿੱਚ ਜਿਹੜਾ ਲਿਖਿਆ ਹੈ, ਉਹ ਸਾਨੂੰ ਮਿਲ ਕੇ ਰਹਿੰਦਾ ਹੈ, ਚਾਹੇ ਕੁਛ ਹੋ ਜੇ। ਜਿਹੜਾ ਸਾਡੀ ਕਿਸਮਤ 'ਚ ਲਿਖ ਦਿੱਤਾ ਕੁਦਰਤ ਨੇ, ਉਹ ਸਾਨੂੰ ਮਿਲਣਾ ਹੀ ਮਿਲਣਾ ਹੈ। ਕੁਛ ਲੋਕ ਕਹਿੰਦੇ ਆ ਸਾਡੇ ਕਰਮ ਹੁੰਦੇ ਆ, ਜਿਹੇ ਜਿਹੇ ਆਪਾਂ ਕਰਮ ਕਰਦੇ ਆ ਉਹਦੇ ਅਕੋਰਡਿੰਗ ਸਾਨੂੰ ਨੇਚਰ ਦਿੰਦੀ ਹੈ। ਪਰ ਅੱਜ ਇੱਕ ਅਸੀਂ ਦੁਕਾਨ ਤੇ ਖੜ੍ਹੇ ਹਾਂ, ਫਾਜ਼ਿਲਕਾ ਦੀ ਦੁਕਾਨ ਹੈ, ਇਹ lottery ਏਜੰਸੀ ਹੈ, ਰੂਪ lottery ਏਜੰਸੀ। ਇੱਥੇ ਇੱਕ ਸਾਡੇ ਨਾਲ ਸ਼ਖਸ ਨੇ ਬੂਟਾ ਰਾਮ ਜੀ, ਉਹਨਾਂ ਨੇ ਇੱਕ ਹੈਟ੍ਰਿਕ ਮਾਰੀ ਹੈ। ਕਹਿੰਦੇ ਨੇ ਹੈਟ੍ਰਿਕ ਕ੍ਰਿਕਟ 'ਚ ਤੁਸੀਂ ਸੁਣੀ ਹੋਣੀ ਹੈ, ਪਰ ਹੈਟ੍ਰਿਕ ਪੈਸਿਆਂ ਦੇ ਵਿੱਚ, lottery ਦੇ ਵਿੱਚ ਹੈਟ੍ਰਿਕ ਮਾਰੀ ਹੈ। ਲਗਾਤਾਰ ਤਿੰਨ ਵਾਰ lottery ਨਿਕਲੀ ਹੈ। ਕਿੰਨੇ ਦੀ ਨਿਕਲੀ ਹੈ? ਪੰਤਾਲੀ ਪੰਤਾਲੀ ਹਜ਼ਾਰ ਦੀ, ਲਗਾਤਾਰ ਤਿੰਨ ਵਾਰ, ਛੱਡ ਕੇ ਨਹੀਂ, ਲਗਾਤਾਰ ਤਿੰਨ ਵਾਰ ਪੰਤਾਲੀ ਹਜ਼ਾਰ ਦੀ lottery ਨਿਕਲੀ। ਸਾਡੇ ਨਾਲ ਅੰਦਰ ਬੂਟਾ ਰਾਮ ਜੀ, ਆਪਾਂ ਅੰਦਰ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਜਿਹੜੇ ਅ, ਇਸ ਏਜੰਸੀ ਦੇ ਅ, ਮਾਲਕ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬੂਟਾ ਰਾਮ ਜੀ ਨਾਲ ਗੱਲ ਕਰਦੇ ਹਾਂ। ਬੂਟਾ ਰਾਮ ਜੀ, ਸਭ ਤੋਂ ਪ- ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤਿੰਨ ਵਾਰ ਤੁਹਾਨੂੰ lottery.
ਜੀ ਸਰ, ਖੈਰ ਮੁਬਾਰਕ ਹੈ ਜੀ। ਬਹੁਤ ਵਧੀਆ ਜੀ, ਪਰਮਾਤਮਾ ਦੀ ਕਿਰਪਾ ਜੀ।
ਪਹਿਲਾਂ ਤੁਸੀਂ ਕੰਮ ਕੀ ਕਰਦੇ ਹੋ ਬੂਟਾ ਰਾਮ ਜੀ?
ਜੀ ਕੰਮ ਮੈਂ ਸ਼ੈਲਰ ਦਾ ਮਿਸਤਰੀ ਹੈਗਾ ਜੀ, ਬਿਆਨੀ ਐਗਰੋ ਕੰਮ ਕਰਦਾ।
ਅੱਛਾ, ਹੁਣ ਇਹ ਦੱਸੋਗੇ, ਅ, ਪਹਿਲਾਂ lottery ਦਿਖਾ ਦਿਓ ਕੋਲ ਕਰਕੇ। ਆਹ ਤਿੰਨ ਲਾਟਰੀਆਂ ਨੇ ਲਗਾਤਾਰ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਲਾਟਰੀਆਂ ਨਹੀਂਆਂ ਤਿੰਨੇ, ਠੀਕ ਹੈ।
ਤਿੰਨ ਹੀ ਨਾਮ ਨੇ।
ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਬੂਟਾ ਰਾਮ ਜੀ, ਇਹ lottery ਤੁਹਾਨੂੰ ਕਦੋਂ ਕਦੋਂ ਕਿਵੇਂ ਕਿਵੇਂ ਨਿਕਲੀ ਆ, ਦੱਸੋ ਇਹਦੇ ਬਾਰੇ।
lottery ਕਾਫੀ ਦਿਨਾਂ ਤੋਂ ਪਾਉਣ ਲੱਗਿਆ ਸੀ, ਬਾਕੀ ਇਹ ਰੂਪ lottery ਵਾਲੇ ਤੋਂ ਇਨਾਮ ਕਾਫੀ ਵੱਡੇ ਵੱਡੇ ਆਏ ਨੇ ਤੇ ਇਹੀ ਇਹੀ ਉਮੀਦ ਕਰਕੇ ਮੈਂ ਇਹਨਾਂ ਕੋਲ lottery ਪਾ ਰਿਹਾ ਸੀ ਤੇ ਮੈਨੂੰ ਵੀ ਪਰਮਾਤਮਾ ਨੇ ਮਤਲਬ ਬਹੁਤ ਕੁਝ ਦਿੱਤਾ ਹੈ। ਬੇਸ਼ੱਕ ਛੋਟੇ ਨੇ ਨਾ ਕਿ ਇਨਾਮ ਤਾਂ ਇਨਾਮ ਹੀ ਨੇ ਜੀ। ਬਹੁਤ ਖੁਸ਼ ਹੈਗਾ ਮੈਂ ਇਸ ਚੀਜ਼ ਤੇ।
ਤੇ ਜਿਹੜੇ ਲਗਾਤਾਰ ਨਿਕਲੇ, ਲਗਾਤਾਰ ਹੀ ਛੱਡ ਕੇ ਇੱਕ ਦਿਨ ਛੱਡ ਕੇ ਜਾਂ
ਹਾਂਜੀ, ਲਗਾਤਾਰ ਜੀ। ਨਾ ਨਾ ਜੀ, ਪੰਦਰਾਂ ਤਰੀਕ ਤੋਂ ਸੋਲਾਂ ਤਰੀਕ ਤੇ ਸਤਾਰਾਂ ਤਰੀਕ।
ਪੰਦਰਾਂ, ਸੋਲਾਂ, ਸਤਾਰਾਂ,
ਹਾਂਜੀ, ਤਿੰਨੇ ਤਿੰਨੇ ਇਨਾਮ ਮਤਲਬ ਅੱਗੜ ਪਿੱਛ ਡੇਲੀ ਆਏ ਜੀ।
ਪੰਤਾਲੀ ਪੰਤਾਲੀ
ਪੰਤਾਲੀ ਪੰਤਾਲੀ ਹਜ਼ਾਰ ਦੇ।
ਹਜ਼ਾਰ। ਪਹਿਲਾ ਪ੍ਰਾਈਜ਼ ਪ੍ਰਾਈਜ਼ ਸੀਗਾ?
ਨਹੀਂ ਜੀ, ਇਸ ਤੋਂ ਪਹਿਲਾਂ ਮੈਨੂੰ ਕਈ ਪ੍ਰਾਈਜ਼ ਨਿਕਲੇ ਆ। ਵੈਸੇ ਅੱਗੇ ਵੀ ਇੱਕ ਵਾਰੀ ਪੰਤਾਲੀ ਹਜ਼ਾਰ ਦਾ ਨਿਕਲਿਆ ਸੀ, ਉਹ ਵੀ ਰੂਪ ਲਾਲ ਕੋਲ ਹੀ ਨਿਕਲਿਆ ਸੀ। ਤੇ ਬਾਕੀ ਛੋਟੇ ਛੋਟੇ ਇਨਾਮ ਦਸ ਵੀਹ ਹਜ਼ਾਰ ਦੇ ਤਾਂ ਕਾਫੀ ਆਏ ਨੇ। ਕੀ ਕਹਿ ਸਕਦੇ ਹਾਂ ਜੀ ਉਹਨਾਂ ਦੇ ਬਾਰੇ।
ਤੁਹਾਨੂੰ ਇਹ ਕਿਵੇਂ ਨਿਕਲਿਆ? ਕਿਸੇ ਬਾਬੇ ਨੇ ਦਿੱਤਾ ਸੀ ਇਹ ਨੰਬਰ ਕਿ ਕਿਸੇ ਨੇ ਕੋਈ ਕਿ ਕੋਈ ਖਾਸ ਤੁਸੀਂ ਭਗਤੀ ਕੀਤੀ ਸੀ?
ਨਹੀਂ ਨਹੀਂ ਜੀ, ਬਾਬੇ ਨਹੀਂ, ਮੈਂ ਜੀ ਮੈਂ ਜੀ ਪਰਮਾਤਮਾ ਦਾ ਹੀ ਨਾਂ ਲਈਦਾ ਜੀ। ਭਗਤੀ ਜਾਂਦੇ ਆਪਾਂ ਭਗਤੀ ਕਰਨ ਵਾਲੇ ਕੌਣ ਹੈ ਜਿਹੜੇ ਸਾਰਾ ਦਿਨ ਲੋਹਾ ਕੁੱਟੀਦਾ ਜੀ, ਸ਼ੈਲਰ ਦਾ ਕੰਮ ਕਰਦੇ ਆ, ਮਿਸਤਰੀ ਦਾ।
ਕੀ ਮੰਨਦੇ ਹੋ ਤੁਸੀਂ? ਦੇਖੋ, ਲਾਟਰੀਆਂ ਜਿਹੜੀਆਂ ਹੈਗੀਆਂ ਦਿਨ 'ਚ ਅ, ਸੈਂਕੜੇ ਲੋਕ ਪਾਉਂਦੇ ਆ ਜੀ ਇੱਥੇ ਲਾਟਰੀਆਂ, ਪਰ ਤੁਹਾਨੂੰ ਨਿਕਲਿਆ ਉਹ ਵੀ ਲਗਾਤਾਰ ਤਿੰਨ ਦਿਨ। ਲੱਗਦਾ ਕੀ ਹੈ ਤੁਹਾਨੂੰ, ਕੀ ਲੱਗਦਾ ਵੀ ਇਸ ਦੇ ਵਿੱਚ ਕੀ ਹੋ ਸਕਦਾ ਜੀ?
ਬਸ ਜੀ, ਮੇਰੇ ਤੇ ਤਾਂ ਮਾਲਕ ਦੀ ਅਪਾਰ ਕਿਰਪਾ ਹੋਈ ਹੈ, ਬਹੁਤ ਉਹਦੀ ਮਿਹਰ ਹੈ। ਮੈਂ ਉਹਦੇ ਅੱਗੇ ਸਵੇਰੇ ਸ਼ਾਮ ਸ਼ੁਕਰਾਨਾ ਕਰਦਾ ਹੁੰਦਾ ਕਿ ਮੇਰੇ ਤੇ ਉਹਨੇ ਬਹੁਤ ਵਧੀਆ ਦਿਨ ਲਿਆਂਦੇ ਜੀ। ਹਾਂਜੀ,
ਤੇ ਪਰਿਵਾਰ 'ਚ ਕਿੰਨੀ ਕੁ ਖੁਸ਼ੀ ਹੋਈ ਜਦੋਂ ਪਤਾ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਜੀ ਖੁਸ਼ੀ ਹੋਣੀ ਸੀ ਪਰਿਵਾਰ ਵਿੱਚ ਤਾਂ। ਹਾਂਜੀ,
ਆਹ ਤੁਸੀਂ ਵੱਡੇ ਇਨਾਮ ਦੀ ਵੀ ਕਰਦੇ ਹੋ, ਵੱਡਾ ਇਨਾਮ ਨਿਕਲੂਗਾ ਇਹਦੇ।
ਵੱਡੇ ਇਨਾਮ ਨਿਕਲਣਗੇ ਜੀ, ਜ਼ਰੂਰ ਨਿਕਲਣਗੇ। ਆਪਾਂ ਨੂੰ ਉਸ ਪਰਮਾਤਮਾ ਤੇ ਪੂਰਾ ਭਰੋਸਾ ਹੈ, ਬਾਬਾ ਭੋਲਾਨਾਥ ਤੇ।
ਤੇ ਉਹਦਾ ਹੀ ਨਾਂ ਲੈ ਕੇ ਟਿਕਟ ਪਾਈ ਦੀ ਏ ਤੇ ਜ਼ਰੂਰ ਦੇਵੇਗਾ।
ਜਦੋਂ ਜਦੋਂ ਤੁਹਾਨੂੰ ਇਹ lottery ਨਿਕਲੀ ਆ, ਤੁਹਾਨੂੰ ਪਤਾ ਲੱਗਿਆ, ਤਾਂ ਤੁਸੀਂ ਉਸ ਵਕਤ ਕੀ ਕਰ ਰਹੇ ਸੀਗੇ?
ਮੈਂ ਸੋ ਰਿਹਾ ਸੀ ਜੀ ਉਹ ਜਿਸ ਜਿਸ ਟਾਈਮ ਇਹਨਾਂ ਦਾ ਫੋਨ ਗਿਆ ਨਾ ਜੀ। ਮੈਂ- ਹਾਂਜੀ ਹਾਂਜੀ, ਬੋਬੀ ਜੀ ਦਾ ਫੋਨ ਗਿਆ ਤੇ ਮੈਂ ਰੋਟੀ ਖਾ ਕੇ ਤੇ ਸੌ ਰਿਹਾ ਸੀ।
ਬੋਬੀ ਜੀ ਦਾ ਫੋਨ ਆਇਆ?
ਮੈਨੂੰ ਕਹਿੰਦੇ ਜੀ ਤੁਹਾਨੂੰ ਇਨਾਮ ਆਇਆ। ਮੈਂ ਕਿਹਾ ਚਲੋ ਜੀ, ਪਰਮਾਤਮਾ ਨੇ ਬਹੁਤ ਵਧੀਆ ਕੀਤਾ ਹੈ। ਬਾਕੀ ਸਵੇਰੇ ਮਿਲਾਂਗੇ ਤੁਹਾਨੂੰ। ਮੈਂ ਉਸ ਦਿਨ ਫਿਰ ਤੜਕੇ ਕੰਮ ਤੇ ਚਲੇ ਗਿਆ ਜੀ, ਸ਼ਾਮ ਨੂੰ ਆਇਆ, ਮੇਰੇ ਆਉਣ ਤੋਂ ਪਹਿਲਾਂ ਹੀ ਇਹਨੇ ਟਿਕਟਾਂ ਕਿਤੇ ਲਈ ਬੈਠਾ ਸੀ। ਮੈਨੂੰ ਕਹਿੰਦਾ ਜੀ ਆਹ ਦੋ ਟਿਕਟਾਂ ਹੋਰ ਤੈਨੂੰ ਦੇਣੀਆਂ। ਮੈਂ ਕਿਹਾ ਲਿਆਓ ਜੀ। ਉਹ ਵੀ ਟਿਕਟਾਂ ਮੈਂ ਜੇਬ 'ਚ ਪਾ ਲਈਆਂ। ਇੱਕ ਤਾਂ ਉਦਣ ਵਾਲਾ ਇਨਾਮ ਸੀ।
ਪਹਿਲੀ ਤਾਂ ਤੁਸੀਂ ਆਪਦੀ ਮਰਜ਼ੀ ਨਾਲ, ਦੂਜਿਆਂ ਜੋ ਦੋ ਟਿਕਟਾਂ ਸੀ, ਇਹਨਾਂ ਨੇ ਤੁਹਾਨੂੰ ਦਿੱਤੇ ਵੀ ਆਪਦੀ ਮਰਜ਼ੀ ਤੁਹਾਨੂੰ ਦੇਣੀਆਂ ਸੀ।
ਆਵਦੀ ਮਰਜ਼ੀ ਨਾਲ ਹੀ ਦਿੱਤੀਆਂ ਜੀ ਇਹਨਾਂ ਨੇ, ਇਹ ਨਹੀਂ ਹੈਗਾ ਕਿ ਮੈਂ ਇਹਨਾਂ ਨੂੰ ਕਿਹਾ ਵੀ ਆਹ ਹੀ ਦਿਓ।
ਦੂਜਾ
ਤੇ ਉਹ ਦੂਜਾ ਉਹ ਮ, ਅੱਧਾ ਘੰਟਾ ਪਿਆ ਸੀ, ਉਹ ਨਾਲ ਦੇ ਨਾਲ ਦੂਜਾ ਆ ਗਿਆ। ਉਹ ਫਿਰ ਜਾਂਦੀ ਰਹੀ। ਮੈਂ ਇੱਕ ਕਹਿੰਦੇ ਜੀ ਦਾ ਤਿੰਨ ਦੋ ਟਿਕਟਾਂ ਹੋਰ ਲੈ ਜਾ, ਉਹ ਉਹ ਲੈ ਗਿਆ। ਉਹ ਦੂਜੇ ਦਿਨ ਉਹ ਆ ਗਿਆ।
ਤੀਜੇ ਦਿਨ ਫਿਰ?
ਆ ਤੀਜੇ ਦਿਨ ਉਹ ਆ ਗਿਆ ਇਨਾਮ ਜੀ।
ਤੀਜੇ ਦਿਨ ਉਹ ਆ ਗਿਆ।
ਹਾਂਜੀ, ਤਿੰਨ ਨਾਵਲ ਲਗਾਤਾਰ।
ਤੇ ਫਿਰ ਅੱਗੇ ਵੀ ਤੁਸੀਂ ਹੁਣ lottery ਪਾਓਗੇ?
ਹਾਂ, lottery ਪਾਈ ਹੈ ਜੀ, ਇਹਨਾਂ ਕੋਲ ਪਾਈ ਹੈ lottery ਮੇਰੇ ਕੋਲ। ਵੇਖੋ, ਮ, ਛੋਟੀ ਵੀ ਪਾਈ ਹੈ, ਵੱਡੀ ਵੀ ਪਾਈ ਹੈ। ਬਾਕੀ ਉਮੀਦ ਕਰਦੇ ਹਾਂ, ਮਤਲਬ ਇਹਨਾਂ ਦੀ ਦੁਕਾਨ ਤੋਂ ਲੋਕਾਂ ਨੂੰ ਵੱਡੇ ਵੱਡੇ ਇਨਾਮ ਆਏ ਨੇ ਤੇ ਸਾਨੂੰ ਵੀ ਆ ਸਕਦਾ। ਕਾਫੀ ਇਨਾਮ ਆਏ ਨੇ ਇਹਨਾਂ ਨੂੰ, ਇਹਨਾਂ ਦੀ ਦੁਕਾਨ।
ਤੁਹਾਨੂੰ ਬਹੁਤ ਮੁਬਾਰਕਾਂ ਜੀ। ਇਹਨਾਂ ਦਾ ਨਾਮ ਬੂਟਾ ਰਾਮ ਹੈ ਜੀ, ਜੇ ਇੰਗਲਿਸ਼ 'ਚ ਕੀ ਪਲਾਂਟ, ਤੇ ਇਹਨਾਂ ਨੂੰ ਹੁਣ ਮਨੀ ਪਲਾਂਟ ਕਹਿੰਦੇ ਅਸੀਂ ਮਨੀ ਪਲਾਂਟ ਰਹੇ, ਕਿਉਂਕਿ ਲਗਾਤਾਰ ਤਿੰਨ ਵਾਰੀ ਇਹ ਮੇਰੇ ਖਿਆਲ 'ਚ ਰਿਕਾਰਡ ਹੀ ਹੋਣਾ। ਬਾਕੀ ਇਹਨਾਂ ਨਾਲ ਗੱਲ ਕਰ ਲਿਆ ਜਿਹੜੇ ਅ, ਜਾਣਕਾਰ lottery ਦੇ ਸ਼ਾਪ ਹੈਗੀ ਆ। ਤਾਂ ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਵੀ ਮੁਬਾਰਕਾਂ, ਕਿਉਂਕਿ ਜਿੰਨੇ ਕਿ ਜਿੰਨੇ ਕਿ lottery ਜਿਹਦੀ ਨਿਕਲਦੀ ਆ ਉਹਨੂੰ ਖੁਸ਼ੀ ਹੁੰਦੀ ਆ, ਮੇਰੇ ਖਿਆਲ 'ਚ ਜਿਹੜੇ ਏਜੰਸੀ ਵਾਲੇ ਆ, ਉਹਨਾਂ ਨੂੰ ਵੀ ਪੂਰੀ ਖੁਸ਼ੀ।
ਤੁਹਾਨੂੰ ਵੀ ਮੁਬਾਰਕਾਂ ਸਰ। ਸਰ, ਉਸ ਤੋਂ ਜ਼ਿਆਦਾ ਦੁੱਗਣੀ ਖੁਸ਼ੀ ਹੁੰਦੀ ਹੈ ਜੀ। ਜਿਵੇਂ ਕਿ ਕਹਿੰਦੇ ਆ ਨਾ ਜੀ, ਟੀਚਰ ਦਾ ਬੱਚਾ ਪੜ੍ਹ ਕੇ ਕੋਈ ਅਫਸਰ ਲੱਗਦਾ ਤਾਂ ਸਰ ਉਹ ਟੀਚਰ ਨੂੰ ਕਿਉਂ ਨਹੀਂ ਖੁਸ਼ੀ ਹੁੰਦੀ ਗੀ? ਉਹਨੂੰ ਸਭ ਤੋਂ ਜ਼ਿਆਦਾ ਮਾਣ ਹੁੰਦਾ ਹੈ ਜੀ। ਅਸੀਂ ਤਾਂ ਦੁਆ ਕਰਦੇ ਹਾਂ ਵੀ ਜੋ ਵੀ ਸਾਡੇ ਅ, ਕੋਲ ਟਿਕਟ ਪਾਉਣ ਆਉਂਦਾ ਵੀ ਉਹਨੂੰ ਇਨਾਮ ਨਿਕਲਦਾ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਸਾਨੂੰ ਹੁੰਦੀ ਹੈ। ਅਗਰ ਖਾਲੀ ਜਾਂਦੀ ਹੈ ਤਾਂ ਸ- ਸਾਡਾ ਮਨ ਵੀ ਬੜਾ ਦੁਖੀ ਹੁੰਦਾ ਹੈ। ਤੇ ਸਾਨੂੰ ਬੜੀ ਖੁਸ਼ੀ ਹੋਈ ਜਦੋਂ ਬੂਟਾ ਰਾਮ ਜੀ ਨੇ ਸਾਡੀ ਦੁਕਾਨ ਤੇ ਹੈਟ੍ਰਿਕ ਬਣਾਈ ਹੈ। ਇਹਨਾਂ ਨੇ ਸਾਡੀ ਦੁਕਾਨ ਦਾ ਨਾਮ ਵੀ ਰੋਸ਼ਨ ਕੀਤਾ ਹੈ, ਰੂਪ lottery, ਮਹਿਰੀਆ ਬਾਜ਼ਾਰ, ਫਾਜ਼ਿਲਕਾ। ਅ, ਵੈਸੇ ਵੀ ਬਾਬਾ ਜੀ ਦੀ ਕਿਰਪਾ ਨਾਲ ਅੱਗੇ ਵੀ ਕਾਫੀ ਇਨਾਮ ਆਏ ਆ ਆਪਣੇ ਕੋਲ। ਆ ਪਿੱਛੇ ਤੁਸੀਂ ਆ ਦੇਖ ਰਹੇ ਹੋ, ਪੰਜ ਕਰੋੜ ਦਾ ਇਨਾਮ ਨਿਕਲਿਆ ਸੀ ਆਪਣੇ ਕੋਲ। ਆ ਰਾਜਪਾਲ ਜੀ ਹੈਗੇ ਆ, ਇਹ ਦੋ ਯਾਨੀ ਕਿ ਪਾਰਟਨਰ ਨੇ ਸਰ। ਇਹ ਰਲ ਕੇ ਕੰਮ ਅ, ਲ- ਐਨਕਾਂ ਦਾ ਕੰਮ ਕਰਦੇ ਆ ਸਰ। ਇਹ ਸਾਡੇ ਸਾਹਮਣੇ ਕਰਿਆਨੇ ਦੀ ਸ਼ੋਪ ਹੈਗੀ ਆ, ਉੱਥੋਂ ਦੀ ਸਮਾਨ ਖਰੀਦਣ ਆਉਂਦੇ ਸੀਗੇ ਤੇ ਉਸ ਦਿਨ ਆਏ, ਇਹਨਾਂ ਨੂੰ ਮੈਂ ਇੱਕ ਟਿਕਟ ਦਿੱਤੀ ਸਰ ਪੰਜ ਸੌ ਰੁਪਏ ਦੀ ਤੇ ਇਹਨਾਂ ਨੇ ਦੁਕਾਨ ਖਾਤੇ ਸਾਂਝੀ ਪਾਈ ਤੇ ਮਾਲਕ ਦੀ ਇਹ ਜੀ ਕਿਰਪਾ ਹੋਈ ਸਰ, ਪੰਜ ਕਰੋੜ, ਪੰਜ ਕਰੋੜ ਸਰ ਨਾਂ ਲੈਣਾ ਹੀ ਬੜਾ ਔਖਾ ਹੈ। ਸਾਰੀ ਜ਼ਿੰਦਗੀ ਹੀ ਮੈਨੂੰ ਲੱਗਦਾ ਵੀ ਕਈ ਪੁਸ਼ਤਾਂ ਲੱਗੀਆਂ ਰਹਿਣ ਤਾਂ ਵੀ ਨਹੀਂ ਜੁੜਦਾ, ਕਿ ਜ- ਜਿਸ ਤਰ੍ਹਾਂ ਦਾ ਅੱਜਕੱਲ੍ਹ ਦਾ ਮਹਿੰਗਾਈ ਦਾ ਦੌਰ ਚੱਲ ਰਿਹਾ ਜੀ। ਆ ਥੱਲੇ ਹੈਗੇ ਜੀ ਰਾਮਕੋਟ ਦੇ ਪਾਲਾ ਰਾਮ ਜੀ, ਇਹਨਾਂ ਦਾ ਬ੍ਰਦਰ ਐਕਸਪਾਇਰ ਹੋਇਆ ਸੀ ਜੀ। ਇਹ ਸਾਹਮਣੇ ਸਾਡੇ ਸਮਾਨ ਲੈਣ ਆਏ ਚੌਥੇ ਦਾ ਉਹਨਾਂ ਦਾ। ਉਹਨਾਂ ਨੇ ਗੱਡੀ ਇੱਥੇ ਖੜਵਾਈ ਤੇ ਮੈਂ ਅੱਗੇ ਵੀ ਜਾਣਕਾਰ ਸੀਗੇ ਮੇਰੇ, ਮੈਂ ਇਹਨਾਂ ਨੂੰ ਆਵਾਜ਼ ਮਾਰੀ, ਮੈਂ ਕਿਹਾ ਪਾਲਾ ਰਾਮ ਜੀ ਇੱਧਰ ਆਓ। ਮੈਂ ਕਿਹਾ lottery ਖੁੱਲ ਰਹੀ ਹੈ ਪਰਸੋਂ। ਤੇ ਮੈਨੂੰ ਨਹੀਂ ਪਤਾ ਸੀਗਾ ਇਹਨਾਂ ਘਰੇ ਕੀ ਇੰਸੀਡੈਂਟ ਹੋਇਆ, ਕਿਉਂਕਿ ਪਿੰਡਾਂ ਦਾ ਆਪਾਂ ਨੂੰ ਨਹੀਂ ਪਤਾ ਹੈਗਾ ਕੀ ਹੋਇਆ ਇਹਨਾਂ ਘਰੇ। ਤੇ ਫਿਰ ਇਹਨਾਂ ਨਾਲ ਦੋ ਜਣੇ ਹੋਰ ਸੀਗੇ ਤੇ ਮੈਂ ਇਹਨਾਂ ਨੂੰ ਟਿਕਟ ਦਿੱਤੀ। ਇਹ ਕਹਿੰਦੇ ਨਹੀਂ, ਅੱਜ ਮਨ ਨਹੀਂ ਹੈ। ਹੋ ਸਕਦਾ ਵੀ ਇਹਨਾਂ ਘਰੇ ਉਹ ਇੰਸੀਡੈਂਟ ਹੋਇਆ ਸੀਗਾ, ਕਈ ਵਾਰੀ ਮਨ ਉਦਾਸ ਹੁੰਦਾ ਜਾਂ ਕੁਛ ਹੈ ਵੀ ਚੰਗਾ ਨਹੀਂ ਲੱਗਦਾ lottery ਪਾਉਣ। ਫਿਰ ਉਹ ਦੋ ਜਣੇ ਜਦੋਂ ਕਾਰ ਸਮਾਨ ਰੱਖਣ ਗਏ ਤਾਂ ਇਹਨਾਂ ਨੇ ਹੌਲੀ ਜਿਹਾ ਮੈਨੂੰ ਪੰਜ ਸੌ ਰੁਪਇਆ ਦੇ ਦਿੱਤਾ। ਕਈ ਵਾਰੀ ਹੁੰਦਾ ਵੀ ਫੈਮਿਲੀ ਸਾਹਮਣੇ ਨਹੀਂ ਪਾਣੀ, ਚੰਗਾ ਨਹੀਂ ਲੱਗਦਾ ਗਾ, ਉਧਰ ਭਰਾ ਐਕਸਪਾਇਰ ਹੋਇਆ ਤੇ ਇੱਧਰ।
ਇਤਰਾਜ਼ ਕਰਦੇ ਆ। ਤੇ ਮਾਲਕ ਦੀ ਇਹ ਜੀ ਕਰਨੀ ਹੋਈ ਜੀ, ਢਾਈ ਕਰੋੜ ਢਾਈ ਕਰੋੜ ਦੇ ਮਾਲਕ ਬਣ ਗਏ ਜੀ। ਇਹਨਾਂ ਨੂੰ ਪਤਾ ਹੀ ਨਹੀਂ, ਇਹ ਵਿਚਾਰੇ ਉੱਥੇ ਚੌਥੇ ਤੇ ਬਿਜ਼ੀ, ਧਾਕੇ ਤੇ ਬਿਜ਼ੀ।
ਢਾਈ ਕਰੋੜ ਦੱਸਿਓ, ਪੰਜ ਕਰੋੜ ਦੱਸ ਰਹੇ ਹੋ, ਇਹ ਤਾਂ ਆਪਣੀ ਜਗ੍ਹਾ ਜੀ। ਪਰ ਜਿਹੜਾ ਵਾਰ ਬੂਟਾ ਰਾਮ ਜੀ ਨੂੰ ਤਿੰਨ ਵਾਰ ਨਿਕਲਿਆ, ਮੇਰੇ ਖਿਆਲ 'ਚ ਰਿਕਾਰਡ ਹੀ ਹੋਣਾ।
ਸਰ, ਜਿਹੜਾ ਬੂਟਾ ਰਾਮ ਜੀ ਨੇ ਇਹ ਰਿਕਾਰਡ ਤੋੜਿਆ ਜੀ, ਮੈਨੂੰ ਲੱਗਦਾ ਵੀ ਇਹ ਪੂਰੇ ਵਰਲਡ 'ਚ ਜਾਂ ਪੰਜਾਬ ਦੀ ਹਿਸਟਰੀ ਤਾਂ ਕਦੇ ਨਹੀਂ ਸੁਣਿਆ ਗਿਆ, ਇੰਡੀਆ ਦੀ ਵੀ ਨਹੀਂ ਸੁਣਿਆ ਗਿਆ, ਵਰਲਡ ਦਾ ਤਾਂ ਪਤਾ ਨਹੀਂ ਗਾ ਸਰ ਮੈਨੂੰ।
ਲਗਾਤਾਰ ਤਿੰਨ ਵਾਰੀ ਆਣਾ
ਸਰ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਕੋਈ ਜੰਮਿਆ ਹੋਊਗਾ ਜਿਹੜਾ ਵੀ ਤਿੰਨ ਦਿਨਾਂ 'ਚ ਹੈਟ੍ਰਿਕ ਮਾਰ ਜੇ। ਹੈਟ੍ਰਿਕ ਤਾਂ ਜ਼ਰੂਰ ਸੁਣੀ ਹੈ ਕ੍ਰਿਕਟ 'ਚ, ਤਿੰਨ ਬਾਲਾਂ ਤਿੰਨ ਵਿਕਟਾਂ ਲੈ ਕੇ, ਤਿੰਨ ਚੌਕੇ ਵੱਜ ਗਏ, ਛੱਕੇ, ਨੋਟਾਂ ਦੀ ਹੈਟ੍ਰਿਕ ਵੱਜੀ ਹੋਵੇ, ਐਦਾਂ ਕਦੇ ਨਹੀਂ ਵੇਖਿਆ ਗਿਆ। ਉਹ ਜਿਹੜਾ ਪਹਿਲਾ ਹੈਗਾ, ਉਹ ਪਹਿਲੇ ਸ਼ਖਸ ਨੇ ਜੀ ਸਾਡੇ ਸਾਹਮਣੇ, ਸਾਡੀ ਜ਼ਿੰਦਗੀ ਦੇ, ਮੇਰੇ ਫਾਦਰ ਦੀ, ਅਸੀਂ ਕਦੇ ਨਹੀਂ ਸੁਣਿਆ ਗਾ। ਇਹ ਪਹਿਲੇ ਸ਼ਖਸ ਨੇ। ਉਹ ਜਿਵੇਂ ਕਹਿੰਦੇ ਨੇ ਜੀ, ਇਸ ਦੁਨੀਆ ਮੇਂ ਜਬ ਪ੍ਰੇਮ ਗ੍ਰੰਥ ਲਿਖਾ ਜਾਏਗਾ, ਸਭ ਸੇ ਪਹਿਲੇ ਲੈਲਾ ਮਜਨੂ ਦਾ ਨਾਮ ਆਏਗਾ। ਤੇ ਮੈਨੂੰ ਲੱਗਦਾ ਵੀ ਜਦੋਂ lottery ਵਾਲਿਆਂ ਦਾ ਵੀ ਇਤਿਹਾਸ ਲਿਖਿਆ ਜਾਏਗਾ ਤਾਂ ਸਭ ਤੋਂ ਉੱਪਰ ਬੂਟਾ ਰਾਮ ਜੀ ਦਾ ਨਾਮ ਆਏਗਾ। ਭਲਾਂ ਦੀ ਇਹਨਾਂ ਦੇ ਇਨਾਮ ਐਡੇ ਵੱਡੇ ਨਹੀਂ ਹੈ, ਲੇਕਿਨ ਹੈਟ੍ਰਿਕ ਤਾਂ ਹੈਟ੍ਰਿਕ ਹੈ ਸਰ, ਇਹੋ ਜਿਹਾ ਕੋਈ ਵੀ ਨਹੀਂ ਹੋਏਗਾ। ਇਹਨਾਂ ਦੀ ਖੁਆਇਸ਼ ਇਹ ਸੀ ਜਿਹੜੀ, ਉਹ ਤਾਂ ਹੈਗੀ ਸੀਗੀ ਲੱਖਾਂ ਦੇ ਕਰੋੜਾਂ ਦੀ ਸੀਗੀ ਵੀ ਵੱਡੇ ਪ੍ਰਾਈਜ਼ ਹੀ ਆਉਣ, ਪਰ ਮਾਲਕ ਨੇ ਇੰਨੇ ਦਿੱਤੇ ਹੈ। ਮੈਂ ਇਹਨਾਂ ਨੂੰ ਕਿਹਾ ਵੀ ਇੰਨੇ ਸਬਰ ਕਰਨਾ ਚਾਹੀਦਾ ਤੁਹਾਨੂੰ। ਹੋ ਸਕਦਾ ਵੀ ਪਰਮਾਤਮਾ ਜੇਕਰ ਇੱਕੋ ਟਾਈਮ ਇਕੱਠੇ ਦਿੰਦਾ ਤਾਂ ਸ਼ਾਇਦ ਉਹ ਤੁਹਾਨੂੰ ਕੁਝ ਨੁਕਸਾਨ ਵੀ ਕਰ ਸਕਦੇ ਸੀਗੇ। ਪਰਮਾਤਮਾ ਕਿਸ਼ਤਾਂ 'ਚ ਦੇ ਰਹੇ ਹੈ ਤੇ ਇਹ ਵਧੀਆ। ਜਿਵੇਂ ਉਹ ਕਹਿੰਦੇ ਨੇ ਜੀ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਜਿਵੇਂ ਛੋਟੇ ਹੁੰਦੇ ਆਪਾਂ ਇੱਕ ਚੁਟਕਲਾ ਜਾਂ ਕਹਾਵਤ ਸੁਣਦੇ ਸੀਗੇ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਮਤਲਬ ਕਿ ਇਹਨਾਂ ਦਾ ਤਾਂ ਉਦਾਂ ਹੀ ਕਹਾਵਤ ਇਹਨਾਂ ਦੇ ਸਿੱਧ ਕਰਤੀ ਹੈ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਯਾਨੀ ਕਿ ਤਿੰਨ ਦਿਨਾਂ 'ਚ ਲਗਾਤਾਰ ਲਗਾਤਾਰ, ਕੋਈ ਦੋ ਦੂਜਾ ਬੰਦਾ ਨਹੀਂ, ਤੀਜਾ ਬੰਦਾ ਨਹੀਂ ਜੀ। ਆਹ lottery ਸੀ ਸਰ, ਸੈਕਿੰਡ ਪ੍ਰਾਈਜ਼, ਇੱਕੋ lottery ਦਾ ਸੈਕਿੰਡ ਪ੍ਰਾਈਜ਼। ਪੰਦਰਾਂ ਤਰੀਕ ਨੂੰ ਵੀ ਬੂਟਾ ਰਾਮ ਜੀ ਦੇ ਨਾਮ, ਸੋਲਾਂ ਤਰੀਕ ਨੂੰ ਬੂਟਾ ਰਾਮ ਜੀ ਦੇ ਨਾਮ, ਸਤਾਰਾਂ ਦੇ ਬੂਟਾ ਰਾਮ ਜੀ ਦੇ ਨਾਮ।
ਠੀਕ ਵਾਲਾ ਸੁਨਹਿਰੀ ਅੱਖਰਾਂ 'ਚ ਲਿਖਣੀ
ਹਾਂਜੀ ਹਾਂਜੀ, ਸੁਨਹਿਰੀ ਅੱਖਰਾਂ 'ਚ ਲਿਖਣੀ ਪਏਗੀ।
ਲਿਖੀ ਲਿਖੀ ਦੋ ਤੁਸੀਂ ਵਾਰ।
ਲਿਖੀ ਗਈ ਸਰ, ਲਿਖਣੀ ਪੈਣੀ ਨਹੀਂ ਜੀ, ਲਿਖੀ ਗਈ ਹੈ। ਮੈਂ ਨਾ ਜੀ ਫਸਟ ਜਦੋਂ ਇਹਨਾਂ ਨੂੰ ਪਹਿਲੇ ਦਿਨ ਫੋਨ ਕੀਤਾ ਸੀਗਾ, ਮੇਰੇ ਕੋਲ ਛੇ ਸਾਢੇ ਛੇ ਵਜੇ ਦੇ ਕਰੀਬ ਦੁਕਾਨ ਤੇ ਆਏ ਸੀਗੇ ਟਿਕਟ ਖਰੀਦਣ, ਤਾਂ ਮੈਂ ਇਹਨਾਂ ਨੂੰ ਦੋ ਟਿਕਟਾਂ ਦਿੱਤੀਆਂ ਤੇ ਲੈ ਗਏ। ਇਹ
ਅੱਛਾ ਹਾਂ, ਮੈਂ ਇਹੀ ਗੱਲ ਪੁੱਛਣੀ ਸੀਗੀ, ਬੂਟਾ ਰਾਮ ਜੀ ਨੇ ਦੱਸਿਆ ਕਿ ਪਹਿਲੀ ਟਿਕਟ ਤਾਂ ਆਪ ਲੈ ਗਿਆ ਸੀ ਮੈਂ, ਤੇ ਤੁਹਾਨੂੰ ਮੇਰੇ ਖਿਆਲ ਖੁਸ਼ੀ ਤਾਂ ਹੁੰਦੀ ਹੈ, ਇਹ ਹੋਰ ਵੀ ਖੁਸ਼ੀ ਹੋਈ ਹੋਣੀ ਵੀ ਆਪਦੇ ਹੱਥਾਂ ਨਾਲ ਮੈਂ ਦਿੱਤੀ ਸੀਗੀ, ਆਪਦੀ ਮਰਜ਼ੀ ਨਾਲ ਦੇ ਦਿੱਤੀ ਕੁਦਰਤੀ।
ਨਹੀਂ ਨਹੀਂ, ਉਹ ਤਾਂ ਖੁਸ਼ੀ ਹੁੰਦੀ ਹੈ ਸਰ। ਆਹ ਦੇਖੋ, ਪੰਜ ਕਰੋੜ ਵਾਲੇ ਆਏ, ਉਹ ਤਾਂ ਮੇਰੀ ਦੁਕਾਨ ਦੇ ਅੰਦਰ ਐਂਟਰ ਵੀ ਨਹੀਂ ਕੀਤੇ ਸੀ ਸਰ, ਬਾਹਰ ਸਕੂਟਰ ਤੇ ਖੜੇ ਸੀਗੇ। ਮੈਨੂੰ ਕਹਿੰਦੇ ਕਿਹੜੀ ਟਿਕਟ ਖੁੱਲ ਰਹੀ ਹੈ? ਮੈਂ ਕਿਹਾ ਜੀ ਆਹ ਹੈ। ਉਹ ਸਾਹਮਣੇ ਸਮਾਨ ਲੈਣ ਆਏ, ਉਹਨਾਂ ਨੂੰ ਟਿਕਟ ਦਿੱਤੀ ਸਰ, ਪੰਜ ਕਰੋੜ। ਕਈ ਲੋਕ ਛਾਂਟਦੇ ਹੀ ਰਹਿ ਜਾਂਦੇ ਆ ਸਰ। ਮੈਨੂੰ ਲੱਗਦਾ ਵੀ ਛਾਂਟਣ ਨਾਲ ਕੁਝ ਨਹੀਂ ਹੁੰਦਾ ਗਾ, ਪਰਮਾਤਮਾ ਵੱਲੋਂ ਵੀ ਲਿਖਿਆ ਹੁੰਦਾ ਵੀ ਇੱਦਾਂ ਆਪਾਂ ਕੀ ਵੀ ਛਾਂਟ ਕੇ ਲੈ ਲਈਏ ਕੁਝ, ਇਹੋ ਜਿਹਾ ਕੋਈ ਹਿਸਾਬ ਹੁੰਦਾ ਤਾਂ ਫਿਰ ਤਾਂ ਸਾਰੀ ਦੁਨੀਆ ਹੀ ਲੈ ਜਾਂਦੀ, ਕਿਉਂਕਿ ਸਾਰੀ ਦੁਨੀਆ ਹੀ ਛਾਂਟ ਲੈਂਦੀ।
ਤੁਸੀਂ ਵੀ ਲੱਕੀ ਹੁੰਦਾ ਕੋਈ ਨਾ ਕੋਈ ਕਿਸੇ ਦਾ ਕਰਮ ਹੁੰਦੇ ਆ ਚੰਗੇ ਜਾਂ।
ਹਾਂਜੀ ਹਾਂਜੀ, ਤੇ ਕਹਿਣ ਦਾ ਮਤਲਬ ਇਹ ਜਿਹੜੇ ਬੂਟਾ ਰਾਮ ਨੇ ਨਾ ਜੀ, ਇਹਨਾਂ ਦਾ ਨਾਮ ਹੀ ਬੂਟਾ ਰਾਮ ਨਹੀਂ ਹੈਗਾ ਗਾ। ਮੈਨੂੰ ਤਾਂ ਲੱਗਦਾ ਵੀ ਪਰਮਾਤਮਾ ਨੇ ਇਹਨਾਂ ਘਰੇ ਜਿਹੜਾ ਉਹ ਨੋਟਾਂ ਦਾ ਬੂਟਾ ਲਾਤਾ ਹੈ ਤੇ ਉਹਨਾਂ ਦੇ ਜਿਹੜੇ ਵੱਡੇ ਵੱਡੇ ਇਹ ਦਰਖਤ ਬਣਨਾ ਜੀ ਵੱਡਾ ਹੋ ਗਏ, ਯਾਨੀ ਕਿ ਵੱਡੇ ਵੱਡੇ ਨੋਟ ਵੀ ਲੱਗਣੇ ਆ। ਅਸੀਂ ਇਹਨਾਂ ਨੂੰ ਵੱਡੀਆਂ ਵੱਡੀਆਂ ਲਾਟਰੀਆਂ ਵੀ ਦੇਤੀਆਂ, ਜਿਵੇਂ ਕਿ ਆ ਪੰਜ ਕਰੋੜ ਦੀ ਹੈ, ਛੇ ਕਰੋੜ ਦੀ ਹੈ। ਅਸੀਂ ਦੁਆ ਕਰਦੇ ਹਾਂ ਵੀ ਇਹਨਾਂ ਦੇ ਬੂਟੇ ਤੇ ਉਹਨਾਂ ਵੱਡੇ ਵੱਡੇ ਨੋਟ ਵੀ ਲੱਗਣ, ਪੰਜ ਕਰੋੜ ਵਾਲੇ, ਛੇ ਕਰੋੜ ਵਾਲੇ।
ਤੇ ਬੜੀ ਖੁਸ਼ੀ ਦੀ ਗੱਲ ਹੈ ਸਰ, ਪੂਰੇ ਸ਼ਹਿਰ 'ਚ ਜਿੱਥੇ ਵੀ ਜਾਓ ਇੱਕੋ ਹੀ ਚਰਚਾ ਹੈ ਜੀ, ਬੂਟਾ ਰਾਮ ਜੀ ਕਿਹੜੇ ਨੇ ਜੀ, ਬੂਟਾ ਰਾਮ ਜੀ ਕਿਹੜੇ ਨੇ ਜੀ, ਰੂਪ lottery ਵਾਲੀ ਦੁਕਾਨ ਤੋਂ ਨਿਕਲਿਆ ਜੀ, ਰੂਪ lottery ਵਾਲੀ ਦੁਕਾਨ ਤੋਂ ਨਿਕਲਿਆ ਜੀ। ਇਹਨਾਂ ਨੇ ਆਪਣਾ ਨਾਮ ਰੋਸ਼ਨ ਨਹੀਂ ਕੀਤਾ, ਨਾਲ ਸਾਡਾ ਵੀ ਅੱਗੇ। ਸਰ ਪਿੱਛੇ ਤੁਸੀਂ ਦੇਖਿਆ ਹੋਏਗਾ ਅੰਡੇਮਾਨ ਨਿਕੋਬਾਰ, ਉੱਥੋਂ ਦੀ ਸਪੈਸ਼ਲ ਟਿਕਟ ਖਰੀਦਣ ਆਏ ਸੀਗੇ ਸਾਡੇ ਕੋਲ ਆ ਨਜਮਾ ਜੀ, ਸਿਰਫ ਟਿਕਟ ਖਰੀਦਣ ਲਈ ਆਏ ਆ। ਲੋਕ ਤਾਂ ਸਾਰੀ ਜ਼ਿੰਦਗੀ ਸਰ ਲੱਖ ਦੋ ਲੱਖ ਦੀ ਟਿਕਟਾਂ ਨਹੀਂ ਪਾਉਂਦੇਗੇ, ਉਹ ਦੋ ਲੱਖ ਰੁਪਏ ਕਿਰਾਇਆ ਲਾ ਕੇ ਅੱਠ ਦਿਨਾਂ ਦਾ ਸਫ਼ਰ ਕਰਕੇ।
ਇਹ ਕਾਰਨ ਕੀ, ਉੱਥੋਂ ਕਿਉਂ ਆਏ?
ਸਰ ਉਹਨਾਂ ਨੂੰ ਇੱਕ ਵਿਸ਼ਵਾਸ, ਇੱਕ ਸਾਰਾ ਕੁਝ ਹੁੰਦਾ ਵੀ ਮੈਂ ਉੱਥੋਂ ਜਾ ਕੇ ਟਿਕਟ ਲੈਣੀ ਹੈ ਜੀ।
ਹੁੰਦਾ ਨਾ ਵੀ ਵੀ ਉੱਥੇ ਜਾ ਕੇ ਆਪਾਂ ਮੰਨਤ ਮੰਗ ਕੇ ਆਈਏ, ਜਿਵੇਂ ਇੱਕ ਲੱਕੀ ਜਗ੍ਹਾ ਮੰਨਦਾ ਵੀ ਲੱਕੀ ਹੈ ਇਹ।
ਐਦਾਂ ਹੀ ਸਮਝ ਲਓ ਜੀ। ਅਸੀਂ ਤਾਂ ਵੈਸੇ ਆਦੇ ਆਪ ਨੂੰ ਇੰਨਾ ਲੱਕੀ ਨਹੀਂ ਸਮਝਦੇਗੇ, ਪਰ ਲੋਕਾਂ ਲਈ ਲੱਕੀ ਸਮਝਦੇ ਆ ਵੀ ਜਿਹੜੇ ਇੰਨੀ ਦੂਰੋਂ ਚੱਲ ਕੇ ਆਉਂਦੇ ਆ। ਪਰ ਅਸੀਂ ਆਸ ਕਰਦੇ ਆ ਜਿਹੜੇ ਸਾਨੂੰ ਲੱਕੀ ਸਮਝਦੇ ਆ, ਪਰਮਾਤਮਾ ਉਹਨਾਂ ਦੀ ਆਸ ਜ਼ਰੂਰ ਪੂਰੀ ਕਰੇ, ਉਹਨਾਂ ਨੂੰ ਢੇਰ ਸਾਰੀਆਂ ਖੁਸ਼ੀਆਂ ਦੇ।
ਕਈ ਵਾਰ ਐਂ ਹੁੰਦਾ ਨਾ ਵੀ ਫਲਾਣੇ ਬੰਦੇ ਹੱਥੋਂ ਮੈਨੂੰ ਨਿਕਲਣਾ, ਇਹ ਹੁੰਦਾ ਜਿਵੇਂ ਬੂਟਾ ਰਾਮ ਨੂੰ ਤੁਸੀਂ ਦਿੱਤੇ ਆ।
ਹਾਂਜੀ ਹਾਂਜੀ, ਇਹਨਾਂ ਨੂੰ ਲੋਕਾਂ ਨੂੰ ਇਹ ਹੁੰਦਾ ਵੀ ਇਹਨਾਂ ਦੇ ਹੱਥੋਂ ਨਿਕਲਿਆ ਤਾਂ ਸ਼ਾਇਦ ਸਾਡੀ ਵੀ ਕਿਸਮਤ ਖੁੱਲੇਗੀ। ਅਸੀਂ ਆਸ ਕਰਦੇ ਹਾਂ ਵੀ ਉਹਨਾਂ ਦੀ ਕਿਸਮਤ ਵੀ ਜ਼ਰੂਰ ਖੁੱਲੇ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਠੀਕ ਹੈ, ਠੀਕ ਹੈ ਜੀ, ਧੰਨਵਾਦ ਤੁਹਾਨੂੰ ਦੋਨਾਂ ਨੂੰ, ਬਹੁਤ ਮੁਬਾਰਕਾਂ ਤੁਹਾਡੀ ਦੁਕਾਨ।
ਹਾਂਜੀ ਹਾਂਜੀ, ਮੁਬਾਰਕਾਂ ਸਰ।
ਠੀਕ ਹੈ ਬੂਟਾ ਰਾਮ ਜੀ, ਠੀਕ ਹੈ ਜੀ, ਹੁਣ ਵੱਡਾ ਇਨਾਮ ਵੀ ਤੁਹਾਨੂੰ ਨਿਕਲੇ।
ਜ਼ਰੂਰ ਜ਼ਰੂਰ।
ਜ਼ਰੂਰ ਨਿਕਲੇਗਾ ਜੀ ਪਰਮਾਤਮਾ।
ਤਾਂ ਦੋਸਤੋ, ਤੁਸੀਂ ਇਹ ਕਮੈਂਟ ਕਰਕੇ ਦੱਸੋ ਤੁਸੀਂ ਇਸ ਨੂੰ ਕੀ ਮੰਨਦੇ ਹੋ, ਇਹ ਲੱਕ ਮੰਨਦੇ ਹੋ ਕਿ ਇਹਨੂੰ ਮੰਨਦੇ ਹੋ ਕਿ ਬੰਦੇ ਦੇ ਕਰਮ ਹੁੰਦੇ ਆ, ਬੰਦਾ ਜਿਹੋ ਜਿਹੇ ਕਰਮ ਕਰਦਾ, ਕੋਈ ਪੂਜਾ ਪਾਠ, ਕੀ ਮੰਨਦੇ ਹੋ ਇਸ ਚੀਜ਼ ਨੂੰ, ਕਮੈਂਟ ਕਰਕੇ ਦੱਸਿਓ। ਤੇ ਇੱਕ ਗੱਲ ਹੋਰ ਲਾਸਟ ਦੇ ਵਿੱਚ, ਅਸੀਂ ਵੀਡੀਓ ਦਿਖਾਈ ਆ ਪਰ ਅਸੀਂ ਰਿਕਮੈਂਡ ਨਹੀਂ ਕਰਦੇ ਕਿਸੇ ਨੂੰ lottery ਪਾਉਣਾ। ਜਿਹੜਾ ਆਪਣੇ ਹੱਥੀਂ ਕਿਰਤ ਕੀਤੀ ਹੁੰਦੀ ਹੈ ਉਹ ਸਭ ਤੋਂ ਵਧੀਆ ਹੁੰਦੀ ਹੈ, ਉਹੀ ਫਲ ਪਾਉਂਦੀ ਹੈ। ਇਹ ਲੱਕ ਹੁੰਦਾ, ਚੰਗੇ ਆਪਣੇ ਕਰਮ ਹੁੰਦੇ ਆ, ਜੇ ਜਿਹੋ ਜਿਹੇ ਆਪਾਂ ਕਰਮ ਕਰਦੇ ਕਰਦੇ ਆ, ਮੈਂ ਇਹ ਮੰਨਦਾ ਕਿ ਉਹੋ ਜਿਹਾ ਆਪਾਂ ਨੂੰ ਮਿਲਦਾ ਗਾ। ਤੇ ਬੂਟਾ ਰਾਮ ਜੀ ਨੇ ਬਹੁਤ ਮੇਰੇ ਖਿਆਲ 'ਚ ਚੰਗੇ ਕਰਮ ਕੀਤੇ ਹੋਏ ਜਿਹੜਾ ਇਹਨਾਂ ਨੂੰ ਇਨਾਮ ਲਗਾਤਾਰ ਐਡਾ ਵੱਡਾ ਮਤਲਬ ਕਿ ਇਹ ਮਾਣ ਮਿਲਿਆ ਗਾ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਪੰਜ ਪੰਜ ਟੀਵੀ, ਮੈਂ ਦੇਵਕਰਨ।